ਬਾਜਾਂ ਵਾਲਾ ਚੋਜੀ ਪ੍ਰੀਤਮ ਖੇਡਾਂ ਕਈ ਖਿਲਾਰ ਗਿਆ।
ਜੀ ਵੀਰੇ, ਕੀ ਨਾਮ ਵੀਰ ਦਾ?
ਵੀਹ ਰੁਪਏ ਜੀ, ਜ਼ਿਲ੍ਹਾ ਮੋਗਾ, ਵੀਹ ਰੁਪਏ ਜੀ।
ਹੈ?
ਪਟਨੇ ਵਿੱਚ ਅਵਤਾਰ ਧਾਰ ਕੇ ਡੁੱਬਦੀ ਹਿੰਦ ਨੂੰ ਤਾਰ ਗਿਆ।
ਅੱਛਾ। ਓ ਨਾਨਕ ਗੁਰੂ ਗੋਬਿੰਦ ਸਿੰਘ ਤਈਆ,
ਨਾਨਕ ਗੁਰੂ ਗੋਬਿੰਦ ਸਿੰਘ ਜੀ ਰੱਬੀ ਅਵਤਾਰ ਗਿਆ।
ਯਾ ਰੱਬੀ ਅਵਤ ਬਾਜਾ ਬਾਲਾ ਚੋਜੀ ਪ੍ਰੀਤਮ ਖੇੜਾ
ਕਈ ਖਿਲਾਰ ਗਿਆ।
ਜੀ। ਹੋ ਠੀਕ ਹੋ ਜੀ ਸੱਜਣੋ, ਜੀ ਹਰਮ ਪਿਆਰਿਓ। ਨਾਨਕ ਗੁਰੂ ਗੋਬਿੰਦ ਸਿੰਘ
ਸਿੰਘ ਜੀ ਆ ਰੱਬੀ ਅਵਤਾਰ ਗਿਆ।
ਵੀਰਾਂ ਦਾ ਇੱਕ ਪੰਥ ਸਜਾ ਕੇ ਹੱਥ
ਵਿੱਚ ਦੇ ਤਲਵਾਰ ਗਿਆ।
ਓਏ ਮਾਤ ਪਿਤਾ ਦੀ ਦੇ ਕੁਰਬਾਨੀ ਓ, ਮਾਤ ਪਿਤਾ ਦੀ
ਪਿਤਾ ਜੀ ਦੇ ਕੁਰਬਾਨੀ ਦੇਸ਼ ਦੇ ਕਸ਼ਟ ਨਿਵਾਰ ਗਿਆ।
ਬਾਜਾ ਬਾਲਾ ਚੋਜੀ ਪ੍ਰੀਤਮ ਖੇੜਾ ਖਿਲਾਰ ਗਿਆ।
ਕਈ
ਅੱਛਾ ਅੱਛਾ। ਸਰਦਾਰ ਪੂਰਾ ਸਿੰਘ ਜੀ ਲੰਬੜਦਾਰ ਸਾਹਿਬ ਆਪਦੀ ਕਿਰਤ ਕਮਾਈ ਚੋਂ ਪੰਜਾਹ ਰੁਪਏ ਢਾਡੀ ਜਦੋਂ ਸਤਿਕਾਰ ਭੇਜਦੇ ਨੇ। ਸਾਡੇ ਹਰਮਨ ਪਿਆਰੇ ਸੱਜਣ ਉਹ ਵੀ ਪੰਜਾਹ ਰੁਪਏ ਸਤਿਕਾਰ ਭੇਜ ਗਏ ਨੇ, ਹੋਰ ਸੱਜਣ ਸੌ ਰੁਪਏ ਭੇਜ ਗਏ ਨੇ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਆ ਸੱਜਣਾਂ ਦਾ। ਸੱਠ, ਸੱਤਰ, ਅੱਸੀ, ਨੱਬੇ, ਦਸ ਰੁਪਏ ਘੱਟ ਦਿੰਦੇ ਨੇ। ਵੀਰਾਂ ਦਾ ਇੱਕ ਪੰਥ ਸਜਾ ਕੇ
ਹੱਥ ਵਿੱਚ ਦੇ ਤਲਵਾਰ ਗਿਆ।
ਮਾਤ ਪਿਤਾ ਦੀ ਦੇ ਕੁਰਬਾਨੀ,
ਦੇਸ਼ ਦੇ ਕਸ਼ਟ ਨਿਵਾਰ ਗਿਆ।
ਹੁਨਰ ਜੋਤ ਢੋਗਲ ਦੋਹਤਾ ਸਾਡਾ,
ਉਹ ਜਿਹੜੇ ਰਾਹ ਨੂੰ ਜੀਤ ਗਿਆ ਸੀ ਓ, ਜਿਹੜੇ
ਨੂੰ ਜੀਤ ਗਿਆ ਉਸੇ ਰਾਜ ਜੁਝਾਰ ਗਿਆ।
ਕੀ ਨਾਮ ਸੀ ਜੀ?
ਹੁਨਰ ਜੋਤ ਦੋਹਤਾ ਸਾਡਾ ਢੋਗਲ ਤੋਂ।
ਹਰਨਜੋਤ ਸਿੰਘ ਜੀ ਤੇ ਢੋਗਲ ਵਾਲੇ ਦੇ ਦੋਹਤੇ ਦੇ ਨਾਂ ਤੋਂ ਸੌ ਰੁਪਇਆ ਢਾਡੀ ਜਥੇ ਨੂੰ ਸਤਿਕਾਰ ਭੇਜਦੇ ਨੇ। ਮੈਂ ਅਤੀ ਧੰਨਵਾਦ ਹਾਂ ਜਿਹੜੇ ਖਜ਼ਾਨੇ ਮੈਂ ਖਜ਼ਾਨੇ ਭਰਪੂਰ।
ਜਿਹੜੇ ਰਾਹ ਨੂੰ ਜੀਤ ਗਿਆ ਸੀ
ਉਸੇ ਰਾਜ ਡਰ ਗਿਆ,
ਦਸ ਲੱਖ ਦੇ ਘੇਰੇ
ਅੰਦਰ ਲੜਦਾ ਸ਼ਾਹ ਸਵਾਰ ਗਿਆ।
ਓ ਜਿਹੜੇ ਰਾਹ ਨੂੰ ਗੁਰੂਏ ਤੁਰੀ ਆਈ, ਜਿਹੜੇ ਰਾਹ ਨੂੰ ਗੁਰੂਏ ਤੁਰਿਆ ਝੁਕਦਾ ਸਭ ਸੰਸਾਰ
ਵਾਰ ਗਿਆ।
ਬਾਜਾਂ ਬਾਲਾ ਚੋਜੀ ਪ੍ਰੀਤਮ ਖੇੜਾ।
ਕਈ ਖਿਡਾਰ ਗਿਆ।
ਛੋਟਾ ਜਿਹਾ ਬੱਚਾ ਆਪਦੇ ਮਾਤਾ ਪਿਤਾ ਦੇ ਬੁੱਕਲ ਦੇ ਸ਼ਿੰਗਾਰ, ਉਹ ਵੀ ਪੰਜਾਹ ਰੁਪਏ ਭੇਜਦੇ ਨੇ। ਜਿਹੜੇ ਰਾਹ ਨੂੰ ਗੁਰੂਏ ਤੁਰਿਆ ਝੁਕ
ਝੁਕਦਾ ਸਭ ਸੰਸਾਰ ਗਿਆ।
ਓ ਨੰਗੇ ਪੈਰੀਂ ਕੰਡੇ ਖੁੱਭ ਗਈ। ਗੰਨੇ ਦੇ ਨੰਗੇ ਪੈਰੀਂ ਕੰਡੇ
ਖੁੱਭ ਗਏ ਜਿੱਧਰ ਉਹ ਸਰਦਾਰ ਗਿਆ।
ਬਾਜਾਂ ਬਾਲਾ ਚੋਜੀ ਪ੍ਰੀਤਮ ਖੇੜਾ।
ਕਈ ਖਿਡਾਰ ਗਿਆ।
ਜੀ ਬਾਈ ਜੀ ਸੱਜਣਾ। ਨੰਗੇ ਪੈਰੀਂ ਕੰਡੇ ਖੁੱਭ
ਗਏ ਜਿੱਧਰ ਉਹ ਸਰਦਾਰ ਗਿਆ।
ਸਰਸਾ ਕੰਡੇ ਖੇਰੂ ਖੇਰੂ
ਹੋ ਰਾਰਾ ਦਰਬਾਰ ਗਿਆ।
ਓ ਲੱਖਾਂ ਦੌਲਤ ਮਾਲ ਖਜ਼ਾਨੇ ਓ, ਲੱਖਾਂ ਦੌਲਤ ਮਾਲ ਖਜ਼ਾਨੇ ਸਤਲੁਜ ਦੇ
ਵਿੱਚ ਤਾਰ ਗਿਆ।
ਬਾਜਾਂ ਬਾਲਾ ਚੋਜੀ ਪ੍ਰੀਤਮ ਖੇੜਾ।
ਕਈ ਖਿਡਾਰ ਗਿਆ।
ਚਾਰ ਦੋ ਤਿੰਨ ਚੌਦਾਂ ਪੰਜ। ਹਲੋ ਜੀ ਵੀਰੇ। ਲੱਖਾਂ ਦੌਲਤ ਮਾਲ ਖਜ਼ਾਨੇ ਸਤਲੁਜ
ਦੇ ਵਿੱਚ ਤਾਰ ਗਿਆ।
ਦਿਲ ਮੇਰੇ ਇੱਥੇ ਕੌਣ ਵਿਚਾਰਾ ਗਾਉਂਦਾ
ਸਭ ਜਗ ਵਾਰ ਗਿਆ।
ਜੀ, ਗਾਉਂਦਾ ਸਭ ਜਗ ਜੀ, ਗਾਉਂਦਾ ਸਭ ਜਗ ਵਾਰ ਗਿਆ।
ਵਾਰ ਗਿਆ।